ਨਾਮ ਗੁਰਜੀਤ ਸਿੰਘ ਜੀ ਇਹ ਹੈ ਆਵਰ ਕੰਡਸ਼ੇਰਾ ਵਾਲਾ ਕੁੱਤੇਵਲ ਰਹਿਣਾ ਉਹ ਕੀ ਮਾਮਲਾ ਕੀ ਹੈ ਮਾਮਲਾ ਇਹ ਹੈ ਜੀ ਜੇ ਉਹ ਦੇਸੀ ਸ਼ਰਾਬ ਦਾ ਠੇਕਾ ਜੀ ਬਿਲਕੁਲ ਘਰਾਂ ਦੇ ਨੇੜੇ ਗਈ ਇੱਕ ਸਾਡੇ ਬਾਬਾ ਖੇਤਰਪਾਲ ਸਾਹਿਬ ਦੀ ਜਗਾ ਬਣੀ ਹੋਈ ਹੈ ਜੀ ਉਹ ਭਾਵਨਾ ਧਾਰਮਿਕ ਭਾਵਨਾ ਉਠੇਸ ਪਹੁੰਚਦੀ ਹੈ ਤੇ ਬਸ ਸਟੈਂਡ ਵੀ ਬਿਲਕੁਲ ਨੇੜੇ ਹੈ ਨਾਲ ਹੀ ਹੈ ਤੇ ਜੋ ਕਿ ਅਕਸਰੀ ਸ਼ਰਾਬੀ ਕੇ ਲੋਗ ਇੱਥੇ ਪੈ ਰਹੇ ਨੇ ਆ ਤੇ ਇਸ ਨੂੰ ਬਾਹਰ ਕੀਤਾ ਯਾਰ ਕਾ ਇੱਕ ਜਿੱਦੀ ਪਹਿਲਾਂ ਕੋਈ ਠੇਕੇਦਾਰ ਹੈ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਨਹੀਂ ਕੀਤੀ ਹਾਂਜੀ ਕਾਫੀ ਵਾਰ ਆਖਿਆ ਹੋਇਆ ਜੀ ਕੋਈ ਸੁਣਵਾਈ ਨਹੀਂ ਹੋਈ ਜੀ ਹਾਂ ਅੱਜ ਕੀ ਤੁਸੀਂ ਮਤਾ ਪਾਇਆ ਜਾਂ ਕਿਸ ਹੱਦ ਦੇ ਨਾਲ ਮਤਾ ಗ್ರಾಮ ਪੰਚਾਇਤ ਵੱਲੋਂ ਪਾਇਆ ਗਿਆ ਜੀ ਸਾਰਾ ਉਹ ਪੰਚਾਇਤ ਵੱਲੋਂ ਕਿ ਏਕਾ ਪਿੰਡ ਤੋਂ ਬਾਹਰ ਕੀਤਾ ਜਾਵੇ ਹਾਂ ਤਾਂ ਜੋ ਲੋਕਾਂ ਨੂੰ ਜਨਾਨੀਆਂ ਨੂੰ ਦਿੱਕਤ ਆਉਂਦੀ ਹੈ ਉਹ ਪਰੇਸ਼ਾਨੀ ਨਾ ਹੋਵੇ ਜੀ ਸਾਡਾ ਘਰ ਬਿਲਕੁਲ ਨੇੜੇ ਆ ਸਾਰਾਂ ਤੋਂ ਪੀਕੇ ਜਿਹੜੇ ਖੱਪ ਪਾਉਂਦੇ ਗਾਲਾਂ ਕੱਢਦੇ ਆ ਜੋ ਮੰੰਦਾ ਚੰਗਾ ਸਾਡੇ ਘਰਾਂ ਕੋਲ ਬੋਲਿਆ ਜਾਂਦਾ। ਇਹ ਠੇਕੇ ਨੂੰ ਘਟ-ਘਟ ਵੀ ਕੋਈ 15-20 ਕਿਲੇ ਦੂਰ ਕੀਤਾ ਜਾਵੇ ਅਸੀਂ ਬਹੁਤ ਤੰਗ ਆਂ ਨੇੜੇ ਵਾਲੇ ਘਰ। ਮਤਲਬ ਪਿੰਡ ਤੋਂ ਬਾਹਰ ਕੀਤਾ। ਪਿੰਡ ਤੋਂ ਬਾਹਰ ਕੀਤਾ। ਸਾਨੂੰ ਕੋਈ ਤਰਾਜਗੀ ਨਹੀਂ ਕਿਸੇ ਨੇ ਵੀ ਕਿਸੇ ਦੀ ਜ਼ਮੀਨ 'ਚ ਰੱਖਣ ਜਾਂ ਨਾ ਰੱਖਣ ਪਰ ਪਿੰਡ ਤੋਂ ਦੂਰ ਹੋਣਾ ਨੇੜੇ ਵਾਲੇ ਘਰਾਂ ਵਾਲੇ ਅਸੀਂ ਬਾਰੇ ਤੰਗ ਆਂ। ਹੂੰ। ਤਾਂ ਕਿਸ ਤਰ੍ਹਾਂ ਦੀ ਪਰੇਸ਼ਾਨੀ ਇਹ ਦੀ ਸਾਹਮਣੇ ਆਂਦੀ ਹੈ? ਪਰੇਸ਼ਾਨੀ ਇਹ ਕਿ ਪੀਕੇ ਅਥੇ ਅੱਡੇ 'ਚ ਲੇਟ ਰਹਿੰਦੇ ਕੋਈ ਵਾਟਰ ਵਾਸਤੇ ਲੇਟ ਰਹਿੰਦੇ ਸਾਡੇ ਬਾਹਰ ਅੱਗੇ ਜਾ ਕੇ ਗਾਲਾਂ ਕੱਢ ਗੜਾਈ ਕਿਤੋਂ ਦੀ ਹੁੰਦੀ ਹੈ ਲਿਆ ਕੇ ਸਾਡੇ ਬੂਹੇ ਅੱਗੇ ਪੈਂਦੀ ਜੇ ਤਾਂ ਕੋ ਪੁਲਿਸ ਗੜਾ ਨਹੀਂ ਮਾਰਦੀ ਫਿਰ ਕੋਈ ਗੜਾ ਨਹੀਂ ਮਾਰਦੀ ਡੀਸੀ ਦੇ ਦੋ ਵਾਰੀ ਦਰਖਾਸਤ ਲੈ ਕੇ ਪੇਸ਼ ਵੀ ਹੋਇਆ ਦਰਖਾਸਤ ਮੇਰੇ ਕੋਲ ਪਈ ਆ ਦੇਸ਼ੀ ਦੇ ਪੇਸ਼ ਵੀ ਹੋਏ ਨੇ ਮੁਖਸਰ ਸਾਹਿਬ ਮੰਗ ਕੀ ਕਰਿਆ ਮੰਗ ਹੀ ਕਰਦੇ ਆ ਵੀ ਸਾਡੇ ਘਟੋਕੜ ਵੀ ਇੱਥੋਂ ਪਿੰਡ ਤੋਂ 15 20 ਕਿਲੇ ਦੂਰ ਹੋਵੇ ਆਪ ਦਾ ਜੋ ਖਾਓ ਪਾਸੇ ਹੋ ਕੇ ਗਾਂ ਵਗ ਇੱਥੇ ਗੰਦ ਨਾ ਪਾਵੇ ਸਕੂਲ ਵਾਲੇ ਬੱਚਿਆਂ ਨੂੰ ਬਸ ਤੇ ਵਿਸਟੈਂਡ ਤੇ ਵੀ ਚੜਦੇ ਆ ਜੀ ਇੱਥੇ ਹੁਣ ਜਨਾਨੀਆਂ ਬੈਠੀਆਂ ਹੁੰਦੀਆਂ ਪੀ ਕੇ ਦਾਰੂ ਅੰਦਰ ਵੜੇ ਰਹਿੰਦੇ ਆ ਜੀ ਹਾਲ ਜਨਾਨੀਆਂ ਕਿੱਥੇ ਬੈਠਣ ਦੱਸੋ ਜੀ ਦੋ ਬੰਦਾ ਟੂਰਟ ਹੁੰਦੇ ਐ ਗੁਰਪ੍ਰੀਤ ਸਿੰਘ ਜੀ ਠੀਕ ਐ ਮੈਂ ਤਾਂ ਜੀ ਪਿੰਡ ਤੋਂ ਬਾਹਰ ਹੋਣਾ ਚਾਹੀਦਾ 1 ਕਿਲੋਮੀਟਰ ਠੇਕਾ ਕਿਉਂਕਿ ਇੱਥੇ ਤਰਚੇ ਸਕੂਲ ਵਾਲੇ ਬੱਚੇ ਆਉਂਦੇ ਆ ਕੁੜੀਆਂ ਹੁੰਦੀਆਂ ਮੁੰਡੇ ਹੁੰਦੇ ਆ ਵੀ ਇਹ ਤਰਚੇ ਹੀ ਖੁੱਲੇ ਜਾਂਦਾ 7 ਵਜੇ ਠੇਕਾ ਤੇ ਸ਼ਾਮ ਤੱਕ ਇੱਥੇ ਬੰਨ ਲਾ ਵੀ ਅੱਡੇ ਤੇ ਬਹੁਤ ਹੌਂਸ ਰਹਿੰਦਾ ਤੇ ਪਿੰਡ ਤੋਂ 1 ਕਿਲੋਮੀਟਰ ਬਾਹਰ ਹੋਣਾ ਚਾਹੀਦਾ ਠੇਕਾ ਕਾਚੇ ਸਵੇਰਾਂ ਤੇ ਬੱਚੇ ਸਕੂਲ ਆਣ ਸਕੂਲ ਵਾਲੇ ਬੱਚੇ ਨੂੰ ਬਹੁਤ ਪ੍ਰੋਬਲਮ ਹੁੰਦੀ ਐ ਇਸੇ ਏ ਮਲਾਵੀ ਕੁੜੀਆਂ ਮਲਾ ਹੁੰਨੀਆਂ ਇੱਥੇ ਬੈਠੀਆਂ ਨੇ ਆਟਾ ਸੋਟੇ ਸਾਹਮਣੇ ਉਹ ਦੇਖ ਲਓ ਉਧਰਲੀ ਸਾਈਡ ਵੀ ਇੱਥੇ ਬਹੁਤ ਪ੍ਰੋਬਲਮ ਹੁੰਦੀ ਉਹਨਾਂ ਲਈ ਇੱਕ ਪਾਸੇ ਆਪਾਂ ਪੜ੍ਹਾਈ ਬੱਚਿਆਂ ਨੂੰ ਪੜ੍ਹਾਈ ਦੇ ਰਹੇ ਇੱਕ ਪਾਸੇ ਉਹਨਾਂ ਨਾਲ ਆਪਾਂ ਆਟਿਆਂ ਦੇ ਉੱਤੇ ਠੇਕੇ ਖੋਲ ਰਹੇ ਆ ਕਿਸ ਤਰ੍ਹਾਂ ਦੀ ਮੰਗ ਕੀਤੀ ਕਰਦੇ ਬਸ ਇਹ ਬੱਚੇੋਂ ਮੇਟ ਦੂਰ ਹੋਣਾ ਚਾਹੀਦਾ ਪਿੰਡ ਤੋਂ ਵਾਰ-ਵਾਰ